ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਆਪਾਂ ਕਾਫੀ ਦਿਨਾਂ ਬਾਅਦ ਲਾਈਵ ਹੋਏ ਹਾਂ ਤੇ ਅੱਜ ਮੇਰਾ ਮਕਸਦ ਸੀਗਾ ਵੀ ਆਪਾਂ ਇੱਕ ਕੋਈ ਵਧੀਆ ਜਿਹੀ ਗੱਲ ਸੁਣਾਈਏ ਤੇ ਤੁਸੀਂ ਵੀ ਸੁਣੋ ਤੇ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਵੀ ਇਹ ਗੱਲ ਤੁਹਾਨੂੰ ਚੰਗੀ ਲੱਗੀ ਜਾਂ ਇਹ 'ਚ ਕੋਈ ਨੁਕਸ ਹੈ। ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਲਿਖਿਆ ਕਰੋ ਤਾਂ ਕਿ ਫਿਰ ਉਹਦਾ ਅੱਗੇ ਤੋਂ ਸੁਧਾਰ ਕੀਤਾ ਜਾ ਸਕਦਾ, ਠੀਕ ਹੈ ਨਾ? ਹਾਂ, ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਵੀ ਵੇਖੋ, ਕਈ ਵਾਰੀ ਨਾ ਤੁਹਾਨੂੰ ਬੰਦੇ ਬਹੁਤ ਮਿਲਣਗੇ, ਕਿਸੇ 'ਚ ਜ਼ਿਆਦਾ ਹੁੰਦਾ ਵੀ ਮੈਂ ਆ, ਪਤਾ ਨਹੀਂ ਮੈਥੋਂ ਬਿਨਾਂ ਕੰਮ ਨਹੀਂ ਹੋਣਾ। ਕਈ ਵਾਰੀ ਇਹੋ ਜਿਹਾ ਬੰਦਾ ਵੀ ਮਿਲਦਾ ਵੀ ਤਕੜਾ ਚੰਗਾ ਪੜ੍ਹਿਆ ਲਿਖਿਆ ਇਨਸਾਨ ਵੀ ਤੁਹਾਨੂੰ ਮਿਲਦਾ, ਕੋਈ ਬਿਜ਼ਨਸਮੈਨ ਮਿਲਦਾ ਹੈ ਨਾ, ਅਤੇ ਉਹ ਆਪਦੀ ਗੱਲ ਅੱਗੇ ਰੱਖਦਾ ਅਤੇ ਜਿਹੜਾ ਮੇਰੇ ਵਰਗਾ ਘੱਟ ਪੜ੍ਹਿਆ ਹੁੰਦਾ ਉਹ ਘੱਟ ਗੱਲ ਕਰਦਾ। ਅਤੇ ਪਰ ਜਿਹੜੀ ਨੌਲੇਜ ਆਈ ਹੁੰਦੀ ਹੈ ਨਾ, ਉਹ ਇਹ ਨਹੀਂ ਪਤਾ ਹੁੰਦਾ ਵੀ ਕਿਸ ਬੰਦੇ ਨੂੰ ਆਉਣੀ ਆ। ਮੈਂ ਤੁਹਾਨੂੰ ਇੱਕ ਵਾਰੀ ਇੱਕ ਗੱਲ ਸੁਣਾਉਣਾ ਬਈ ਇੱਕ ਬਹੁਤ ਹੀ ਪੜ੍ਹਿਆ ਲਿਖਿਆ ਇਨਸਾਨ, ਬਿਜ਼ਨਸਮੈਨ ਚੰਗਾ ਵਧੀਆ, ਉਹ ਨਾ ਰਾਤ ਨੂੰ ਜਾਂਦਾ ਆਪਦੇ ਸ਼ਹਿਰ ਲਾ ਲਓ ਜਾਂ ਪਿੰਡ ਲਾ ਲਓ, ਕਿਤੇ ਵੀ ਜਾਂਦਾ ਉਹ। ਉਹ ਗੱਡੀ ਲਈ ਜਾਂਦਾ ਰੋਡ ਦੇ ਉੱਪਰ ਅਤੇ ਉਹਦਾ ਰਸਤੇ 'ਚ ਨਾ ਟਾਇਰ ਪੈਂਚਰ ਹੋ ਜਾਂਦਾ। ਜਦੋਂ ਉਹ ਰੋਡ 'ਤੇ ਗੱਡੀ ਜਿਹੜੀ ਆ ਉਹ ਸਾਈਡ 'ਤੇ ਲਾ ਕੇ ਆਪਦਾ ਟਾਇਰ ਬਦਲਣ ਲੱਗਦਾ ਨਾ, ਅਤੇ ਨਾਲ ਨਾ ਇੱਕ ਖਾਈ ਆ ਡੂੰਘੀ, ਉਹ ਕਦੇ ਨਾਲ ਸੀਗੀ, ਉਹਨੇ ਖਿਆਲ ਨਹੀਂ ਕੀਤਾ। ਉਹ ਜਿਹੜੀ ਖਾਈ ਸੀ ਨਾ, ਜਦੋਂ ਉਹ ਟਾਇਰ ਬਦਲਣ ਲੱਗਾ, ਜਦੋਂ ਉਹ ਨਟ ਖੋਲ੍ਹਣ ਲੱਗਾ ਨਾ, ਅਤੇ ਉਹ ਨਟ ਐਂ ਸਾਈਡ 'ਤੇ ਰੱਖਦਾ ਗਿਆ, ਉਹ ਨਟ ਉੱਥੋਂ ਰਿੜ੍ਹ ਕੇ ਅਤੇ ਖਾਈ 'ਚ ਚਲਾ ਗਿਆ। ਉਹ ਚਾਰੇ ਨਟ ਹੀ ਉਹਦੇ ਗੁੰਮ ਹੋ ਗਏ। ਹੁਣ ਉਹ ਸੋਚਾਂ 'ਚ ਪਿਆ ਵੀ ਯਾਰ ਵੀ ਖਾਈ 'ਚ ਗੁੰਮ ਹੋ ਗਏ ਆ। ਹੁਣ ਪੜ੍ਹਿਆ ਲਿਖਿਆ ਇਨਸਾਨ ਸੀ, ਉਹ ਲੱਭ ਹੀ ਨਹੀਂ ਸਕਿਆ, ਕਿਉਂਕਿ ਹੁਣ ਖਾਈ ਡੂੰਘੀ ਸੀ, ਖਾਈ ਦੇ ਵਿੱਚ ਨਾ ਉਹ ਵੜ ਸਕਦੇ ਨਾ ਹੱਥ ਮਾਰ ਸਕਦਾ ਸੀਗਾ, ਕਿਉਂਕਿ ਪੜ੍ਹਿਆ ਲਿਖਿਆ ਸੀ। ਉਹਦੇ ਮਨ ਦੇ ਵਿੱਚ ਇਹ ਸੀ ਵੀ ਮੈਂ ਪੜ੍ਹਿਆ ਲਿਖਿਆ, ਵੀ ਮੈਂ ਹੱਥ ਕਿਉਂ ਮਾਰੂੰਗਾ, ਮੈਂ ਗਾਰੇ 'ਚ ਕਿਉਂ ਮਾਰੂੰਗਾ, ਹੈ ਨਾ, ਮੈਂ ਗੰਦ 'ਚ ਕਿਉਂ ਹੱਥ ਮਾਰੂੰਗਾ। ਪਰ ਇੱਕ ਮੇਰੇ ਵਰਗਾ ਤੁਰਿਆ ਆਉਂਦਾ ਸੀ ਉਹ ਸਾਈਕਲ 'ਤੇ। ਉਹ ਸਾਈਕਲ 'ਤੇ ਸੀਗਾ ਅਤੇ ਜਦੋਂ ਕੋਲ ਦੀ ਲੰਘਣ ਲੱਗਾ, ਉਹ ਕਹਿੰਦਾ, ਭਾਈ ਸਾਹਿਬ ਕੀ ਹੋ ਗਿਆ ਵੀ ਹਨੇਰੇ 'ਚ ਖੜ੍ਹਾ ਤੂੰ? ਉਹ ਕਹਿੰਦਾ, ਜੀ ਮੇਰਾ ਨਾ ਟਾਇਰ ਪੈਂਚਰ ਹੋ ਗਿਆ ਭਾਈ ਸਾਹਿਬ, ਅਤੇ ਕਹਿੰਦਾ ਮੈਂ ਨਟ ਖੋਲ੍ਹ ਬੈਠਾ ਅਤੇ ਨਟ ਕਹਿੰਦਾ ਗਿਰ ਗਏ, ਅਤੇ ਕਹਿੰਦਾ ਹੁਣ ਮੈਨੂੰ ਨਟ ਨਹੀਂ ਲੱਭ ਰਹੇ।
ਉਹ ਕਹਿੰਦਾ, ਪੜ੍ਹਿਆ ਲਿਖਿਆ ਤਾਂ ਤੂੰ ਜ਼ਰੂਰ ਆ, ਪਰ ਮੈਂ ਹੈਗਾ ਅਨਪੜ੍ਹ, ਪਰ ਦਿਮਾਗ ਮੇਰਾ ਤੇਰੇ ਨਾਲੋਂ ਜ਼ਿਆਦਾ ਕੰਮ ਕਰਦਾ। ਹੁਣ ਮੈਂ ਤੈਨੂੰ ਦੱਸਦਾ ਵੀ ਤੂੰ ਕਿਵੇਂ ਜਾ ਸਕਦਾ। ਉਹ ਕਹਿੰਦਾ ਵੀ ਦੂਜੇ ਤਿੰਨਾਂ ਟਾਇਰਾਂ ਨਾਲੋਂ ਇੱਕ ਇੱਕ ਨਟ ਖੋਲ੍ਹ ਲਾ ਤੇ ਤੂੰ ਇਹਦੇ ਕੱਸ ਦੇ, ਚਾਰਾਂ ਟਾਇਰਾਂ ਦੇ ਤਿੰਨ ਤਿੰਨ ਨਟ ਹੋ ਜਾਣਗੇ ਤੇ ਜਦੋਂ ਮਰਜ਼ੀ ਤੂੰ ਦਿਨ ਚੜ੍ਹਿਆ, ਜਦੋਂ ਮਰਜ਼ੀ ਆਪਦੇ ਚਾਰ ਨਟ ਮੁੱਲ ਲੈ ਲਈਂ, ਉਹ ਕਾਰ ਦੇ ਨਾਲ ਫਿੱਟ ਕਰ ਦੀਂ। ਉਹ ਫਿਰ ਬੜਾ ਹੈਰਾਨ ਹੋਇਆ ਵੀ ਵੇਖੋ ਇੱਕ ਬੰਦਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਇਹਨੂੰ ਕੁਛ ਨਹੀਂ ਪਤਾ, ਇਹ ਤਾਂ ਬਹੁਤ ਘੱਟ ਪੜ੍ਹਿਆ, ਇਹਨੂੰ ਕੀ ਪਤਾ। ਤੇ ਉਹ ਬੰਦੇ ਦਾ ਦਿਮਾਗ ਵੇਖੋ ਕਿੰਨਾ, ਤੇ ਜਿਹੜਾ ਪੜ੍ਹਿਆ ਲਿਖਿਆ ਸੀ ਉਹਦਾ ਦਿਮਾਗ ਨਹੀਂ। ਤੇ ਇੱਕ ਤੁਸੀਂ ਇਹ ਵੀ ਦੇਖੋਗੇ ਵੀ ਜਿਹੜਾ ਪੜ੍ਹਿਆ ਲਿਖਿਆ ਨਾ, ਜਿਹੜਾ ਬਿਜ਼ਨਸਮੈਨ ਆ, ਕਈ ਵਾਰੀ ਉਹ ਇਹੋ ਜਿਹੀ ਗੱਲ ਬੋਲ ਜਾਂਦਾ ਤੇ ਉਹ ਬਰਦਾਸ਼ਤ ਨਹੀਂ ਹੁੰਦੀ ਕਿਸੇ ਤੋਂ। ਤੇ ਪਰ ਜਿਹੜਾ ਅਨਪੜ੍ਹ ਆ ਨਾ, ਉਹ ਚੁੱਪ ਕਰਕੇ ਖਾਮੋਸ਼ ਹੋ ਕੇ ਬੈਠਾ ਰਹਿੰਦਾ, ਉਹ ਸੁਣੀ ਜਾਂਦਾ, ਬਸ ਉਹ ਸੁਣੀ ਜਾਂਦਾ ਤੇ ਆਪਦਾ ਮਸਤ ਰਹਿੰਦਾ, ਕਿਉਂਕਿ ਉਹ ਬੰਦੇ ਨੂੰ ਤੁਸੀਂ ਕੁਛ ਕਹੀ ਜਾਓ, ਉਹ ਬੰਦੇ ਉਹਦੇ 'ਤੇ ਅਸਰ ਨਹੀਂ ਹੈਗਾ, ਕੋਈ ਵੀ ਅਸਰ ਨਹੀਂ ਹੈਗਾ। ਜੇ ਬਾਈ ਚਾਂਸ ਉਹ ਵਿੱਚ ਗੱਲਾਂ ਦੇ ਬੋਲੇਗਾ ਨਾ, ਤੇ ਉਹ ਆਪਾਂ ਨੂੰ ਜਿਹੜਾ ਪੜ੍ਹਿਆ ਲਿਖਿਆ ਇਨਸਾਨ ਆ, ਉਹਨੂੰ ਐਂ ਲੱਗੂਗਾ ਯਾਰ ਇਹ ਐਵੇਂ ਹੀ ਆ ਬੋਲਦਾ। ਤੇ ਪਰ ਆਹ ਕਾਰ ਵਾਲੀ ਕਹਾਣੀ ਤੋਂ ਸਾਬਤ ਹੁੰਦਾ ਬਈ ਤੁਸੀਂ ਇੱਕ ਥੱਲੇ ਵਾਲੇ ਬੰਦੇ ਨੂੰ, ਜਿਹੜਾ ਘੱਟ ਪੜ੍ਹਿਆ, ਸਾਈਕਲ 'ਤੇ ਆਉਂਦਾ ਬੰਦਾ ਜਾਂ ਪੈਦਲ ਆਉਂਦਾ, ਤੇ ਤੁਸੀਂ ਭਾਵੇਂ ਜਿੱਡੀ ਮਰਜ਼ੀ ਵੱਡੀ ਗੱਡੀ 'ਤੇ ਹੋ, ਤੇ ਉਹ ਇਨਸਾਨ ਇਨਸਾਨ ਹੀ ਹੈ, ਕਿਉਂਕਿ ਉਹਨੂੰ ਸਮਝ ਬਹੁਤ ਹੁੰਦੀ ਹੈ। ਇਹ ਨਹੀਂ ਸੋਚਿਆ ਕਰੋ ਵੀ ਮੈਂ ਪਤਾ ਨਹੀਂ ਕਿੰਨੀਆਂ ਪੜ੍ਹਿਆ ਤੇ ਇਹ ਪਤਾ ਨਹੀਂ ਕਿੰਨੀਆਂ ਪੜ੍ਹਿਆ, ਇਹ ਨਾ ਸੋਚਿਆ ਕਰੋ। ਹਰ ਇੱਕ ਨੂੰ ਆਪਦੇ ਦਿਮਾਗ ਦਾ ਆਪ ਨੂੰ ਪਤਾ ਹੁੰਦਾ। ਹੁਣ ਇਹ ਨਾ ਸੋਚੋ ਵੀ ਸਫੈਦੇ ਨੂੰ ਕਦੇ ਫਲ ਲੱਗਿਆ ਵੇਖਿਆ ਕਿਸੇ ਨੇ? ਸਫੈਦੇ ਨੂੰ ਫਲ ਨਹੀਂ ਲੱਗਿਆ ਹੁੰਦਾ, ਸਫੈਦਾ ਸਭ ਤੋਂ ਉੱਪਰ ਜਾਂਦਾ, ਉੱਚਾ ਦਰਖਤ ਹੁੰਦਾ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਇਹ ਇੱਕ ਆਪਣੀ ਜ਼ਿੰਦਗੀ ਆ ਤੇ ਜ਼ਿੰਦਗੀ ਦੇ ਵਿੱਚ ਇਹ ਜ਼ਰੂਰ ਯਾਦ ਰੱਖੋ, ਕਿਸੇ ਨੂੰ ਵੀ ਤੁਸੀਂ ਉੱਚਾ ਨਹੀਂ ਬੋਲਣਾ, ਕਿਸੇ ਨੂੰ ਵੀ ਉੱਚਾ ਨਾ ਬੋਲੋ। ਅੱਜ ਕੱਲ੍ਹ ਸਮਾਂ ਆ ਗਿਆ ਇਹ, ਜੇ ਮੰਨ ਲਓ ਤੁਹਾਡੇ ਕੋਲੋਂ ਕੋਈ ਗਲਤੀ ਹੋ ਗਈ ਆ ਜਾਂ ਤੁਹਾਡੀ ਗੱਡੀ ਜਾਂ ਮੋਟਰਸਾਈਕਲ ਤੁਹਾਡਾ ਕਿਸੇ ਨਾਲ ਲੱਗ ਵੀ ਗਿਆ ਨਾ, ਬਸ ਚੁੱਪ ਕਰ ਜਾਓ, ਕੋਈ ਗੱਲ ਨਹੀਂ।
ਆਪਾਂ ਤਾਂ ਇਹ ਗੱਲ ਕਵਾਂਗੇ, ਕਿਉਂਕਿ ਅੱਜ ਕੱਲ੍ਹ ਸਮਾਂ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਤੁਸੀਂ ਗਲਤ ਬੋਲ ਲਓ, ਸਮਾਂ ਹੀ ਅੱਜ ਇਹੋ ਜਿਹਾ ਹੋ ਚੁੱਕਿਆ। ਤੇ ਬਸ ਨੀਵੇਂ ਰਹੋ, ਨੀਵਿਆਂ ਨੂੰ ਫਲ ਲੱਗ ਜਾਂਦਾ। ਤੇ ਆਪਾਂ ਬਸ ਇਹੀ ਗੱਲ ਕਰਨੀ ਤੁਹਾਡੇ ਨਾਲ। ਤੇ ਮੈਂ ਕਹਿੰਦਾ ਵੀ ਤੁਸੀਂ ਮੈਨੂੰ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਮਾਣ ਬਖਸ਼ੋਗੇ, ਕਮੈਂਟ ਕਰੋਗੇ, ਮੇਰਾ ਮਾਣ ਵਧਾਓਗੇ, ਮੈਂ ਅੱਗੇ ਤੋਂ ਹੋਰ ਇੱਦੋਂ ਵਧੀਆ ਤਰੀਕੇ ਨਾਲ ਵੀਡੀਓ ਪਾ ਸਕਾਂ। ਕਿਉਂਕਿ ਮੈਂ ਇੱਕ ਸਮਝ ਲਓ ਵੀ ਬਹੁਤ ਘੱਟ ਪੜ੍ਹਾਈ ਕਰਕੇ ਵੀ ਮੈਂ ਇੱਥੋਂ ਤੱਕ ਪਹੁੰਚਦਾ, ਕਿਉਂਕਿ ਮੈਂ ਹੁਣ ਆਪਦਾ ਇਲੈਕਟ੍ਰੀਕਲ ਦਾ ਕੰਮ ਕਰਦਾ। ਹੁਣ ਇਲੈਕਟ੍ਰੀਕਲ ਦੇ ਕੰਮ ਦੇ ਵਿੱਚ ਆਪਾਂ ਨੂੰ, ਮੈਨੂੰ ਪਤਾ ਵੀ ਮੈਂ ਇੰਨਾ ਕੁ ਮਾਹਰ ਹਾਂ, ਕੋਈ ਚੀਜ਼ ਆ ਜੇ ਮੇਰੇ ਕੋਲੇ ਉਹ ਮੈਂ ਠੀਕ ਕਰ ਦਿੰਦਾ। ਕਿਸੇ ਤਰ੍ਹਾਂ ਦੀ ਕੋਈ ਵੀ ਚੀਜ਼ ਆ ਜੇ, ਆਪਾਂ ਉਹੀਓ ਠੀਕ ਕਰ ਦਈਦੀ ਆ। ਹੋਵੇ ਇਲੈਕਟ੍ਰੀਕਲ ਦੀ, ਇਲੈਕਟ੍ਰੋਨਿਕ ਦੀ ਨਾ ਹੋਵੇ। ਹੁਣ ਕਈ ਕਹਿ ਦਿੰਦੇ ਆ, ਤੇ ਆਪਾਂ ਇਲੈਕਟ੍ਰੀਕਲ ਦਾ ਕੰਮ ਕਰਦੇ ਹਾਂ ਤੇ ਇਲੈਕਟ੍ਰੀਕਲ ਦੀ ਹੀ ਚੀਜ਼ ਆਪਾਂ ਕਰਦੇ ਹਾਂ ਰਿਪੇਅਰ। ਤੇ ਕਿਸੇ ਨੇ ਹੁਣ ਫਿਲਟਰ ਨਵਾਂ ਲਵਾਉਣਾ ਹੋਵੇ ਅਲਕਾਲਾਈਨ, ਆਪਾਂ ਉਹ ਵੀ ਲਾ ਦਈਦਾ। ਤੇ ਜੇ ਕਿਸੇ ਨੇ ਫਿਲਟਰ ਦੀ ਸਰਵਿਸ ਕਰਾਉਣੀ ਆ ਪੁਰਾਣੇ ਦੀ, ਜਾਂ ਪੁਰਾਣੇ ਨੂੰ ਅਲਕਾਲਾਈਨ ਕਰਨਾ, ਆਪਾਂ ਉਹ ਵੀ ਕਰ ਦਈਦਾ। ਤੇ ਤੁਸੀਂ ਗਿੱਲ ਇਲੈਕਟ੍ਰੀਕਲ ਦੀ ਦੁਕਾਨ 'ਤੇ ਪਹੁੰਚੋ ਮੋਗੇ। ਤੇ ਮੇਰੀ ਦੁਕਾਨ ਪੱਕਾ ਦੁਸਾਂਝ ਰੋਡ 'ਤੇ, ਮਹੱਲਾ ਨਾਨਕਪੁਰਾ, ਦੁਸਾਂਝ ਰੋਡ, ਮੋਗਾ, ਤੇ ਗਿੱਲ ਇਲੈਕਟ੍ਰੀਕਲ ਦੇ ਨਾਂ ਤੇ ਉੱਤੇ ਮਸ਼ਹੂਰ ਆ। ਆਓ, ਦਰਸ਼ਨ ਦਿਓ ਇੱਕ ਵਾਰੀ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ। ਜੋ ਮੈਂ ਘੱਟ ਵੱਧ ਬੋਲਿਆ ਜਾਂ ਮੈਥੋਂ ਗਲਤ ਬੋਲਿਆ ਗਿਆ, ਉਹ ਵੀ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਲਿਖੋ, ਤਾਂ ਕਿ ਵੀ ਮੈਂ ਕਿਸੇ ਪਾਸੋਂ ਕੋਈ ਗਲਤੀ ਤਾਂ ਨਹੀਂ ਕੀਤੀ, ਮੈਂ ਉਹਨੂੰ ਸੁਧਾਰੂੰਗਾ। ਤੇ ਹੋਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਸਾਰਿਆਂ ਨੂੰ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।